ਪਹਿਲੀ ਗੱਲ ਤਾਂ ਵਧਾ ਕੇ ਵੀ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ thank you channel, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ। ਜਿੱਥੇ ਕਈ ਦਿਨਾਂ ਦੀ ਮੈਂ ਮਾਲ ਰੋਡ ਤੇ ਸਥਿਤ ਹਾਂ ਤੇ ਇੱਥੇ ਮੇਰੇ ਨਾਲ ਦੁਕਾਨਦਾਰ ਮੌਜੂਦ ਹਨ ਤੇ ਨਾਲ ਹੀ ਮੇਰੇ ਨਾਲ ਗੋਨਿਆਣਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪ੍ਰੇਮ ਕੁਮਾਰ ਅਰੋੜਾ ਜੀ ਵੀ ਮੌਜੂਦ ਹਨ ਅਤੇ ਅਕਾਲੀ ਦਲ ਤੋਂ ਸੁਖਦੇਵ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਕੌਂਸਲਰ ਦੇ ਰੂਪ ਵਿੱਚ ਖੜੇ ਹੋਏ ਸਨ, ਉਮੀਦਵਾਰ ਦੇ ਰੂਪ ਵਿੱਚ ਖੜੇ ਹੋਏ ਸਨ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਣੀ ਪੂਰਾ ਹੀ ਭਰਿਆ ਹੋਇਆ ਹੈ। ਤਾਂ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੇ, ਅਰੋੜਾ ਸਾਹਿਬ, ਇੱਥੇ ਦੱਸੋ ਵੀ ਇਹ ਟਾਈਲਾਂ ਇੱਥੇ ਜਿਹੜੀਆਂ ਨਵੀਆਂ ਲੱਗ ਰਹੀਆਂ ਸਨ, ਵਿਕਾਸ ਦਾ ਕੰਮ ਹੋ ਰਿਹਾ ਸੀ, ਉਹ ਪੂਰਾ ਹੋ ਚੁੱਕਿਆ ਹੈ?
ਇੱਥੋਂ ਪੂਰਾ ਹੋ ਚੁੱਕਿਆ ਜੀ ਸਾਰਾ। ਇੱਥੇ ਸਾਰੀਆਂ ਟਾਈਲਾਂ ਲੱਗ ਗਈਆਂ, ਉੱਥੋਂ ਤੱਕ ਅੱਗੇ ਵੀ ਲੱਗ ਗਈਆਂ, ਕੋਈ ਵਿਚਾਲੇ ਥੋੜ੍ਹੀਆਂ ਟਾਈਲਾਂ ਰਹਿ ਗਈਆਂ ਪਰ
ਨਹੀਂ, ਟਾਈਲਾਂ ਲੱਗਣ ਦੇ ਬਾਵਜੂਦ ਵੀ ਇਹ ਹਾਲ ਹੈ ਜੀ?
ਟਾਈਲਾਂ ਲੱਗਣ ਤੋਂ ਬਾਅਦ ਵੀ ਇਹੀ ਹਾਲ ਹੈ।
ਨਾ ਫਿਰ ਇਹ ਤੁਹਾਨੂੰ ਕੀ ਲੱਗਦਾ ਜੀ, ਵਿਕਾਸ ਦਾ ਕੰਮ ਕਿਵੇਂ ਹੋਇਆ?
ਅਸਲ ਵਿਕਾਸ ਦਾ ਕੰਮ ਕਹਿੰਦੇ ਲੈਵਲ ਨਹੀਂ ਸਹੀ ਕੱਢ ਕੇ ਲਾਉਂਦਾ ਪਿੱਛੋਂ ਤੋਂ। ਜੇ ਪਿੱਛੋਂ ਤੋਂ ਸਹੀ ਲੈਵਲ ਕੱਢ ਕੇ ਲਾਉਂਦੇ ਤਾਂ ਜਿਹੜਾ ਉੱਧਰਲਾ ਪਾਣੀ ਸਾਰਾ ਉਧਰ ਲੰਘਣਾ ਸੀ। ਇਹ ਕਹਿੰਦੇ ਪਾਣੀ ਇਹ ਜਿਹੜੀਆਂ ਆਪਣਾ ਰੋਡ ਜਾਲੇ ਉਹਦੇ ਰਾਹੀਂ ਜਾਊਗਾ। ਇਹਨਾਂ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਰੋਡ ਰਾਹੀਂ ਪਾਣੀ ਤਾਂ ਜਾੜੂ, ਪਰ ਇੰਨਾ ਪਾਣੀ ਨਹੀਂ ਜਾ ਸਕਦਾ। ਜਿਹਦਾ ਥੋੜ੍ਹਾ ਬਹੁਤਾ ਮੀਂਹ ਹੋਵੇ ਤਾਂ ਰੋਡ ਦਾ ਪਾਣੀ ਜਾੜੂ, ਜਿਹੜਾ ਬਾਰਿਸ਼ ਨੇ ਇੱਕਦਮ ਪੈਣਾ ਉਹ ਰੋਡ ਦਾ ਪਾਣੀ ਕਿਵੇਂ ਜਾਊ? ਉਹ ਜਾਂਦਾ ਹੀ ਨਹੀਂ। ਇਹਦਾ ਪਾਣੀ ਦਾ ਜਿਹੜਾ ਰੁਝਾਨ ਹੈ ਪਹਿਲਾਂ ਤੋਂ ਸ਼ੁਰੂ ਤੋਂ ਇੱਧਰ ਨੂੰ ਹੈ, ਪਰ ਇਹਨਾਂ ਨੇ ਆਹ ਜਗ੍ਹਾ ਸਾਰੀ ਨੀਵੀਂ ਕਰਤੀ। ਸੜਕ ਦੇ ਪੱਥਰ ਹੋਰ ਆਇਆ ਪਿਆ, ਜੇ ਉੱਥੇ ਪੱਥਰ ਹੋਰ ਪੈ ਗਿਆ ਇੱਥੇ ਹੋਰ ਹੋ ਜਾਣਾ। ਆਹ ਗਲੀਆਂ ਦਾ, ਆਹ ਗਲੀ ਉੱਚੀ ਕਰਤੀ, ਉਹ ਗਲੀ ਸਾਰੀ ਨੀਵੀਂ ਕਰਤੀ, ਪਿਛਲੇ ਪਾਸੇ ਸਾਰੇ ਪਾਣੀ ਪਾਣੀ ਖੜ ਜਾਣਾ।
ਤੇ ਨਹੀਂ, ਹੁਣ ਇਹਦਾ ਤੁਹਾਨੂੰ ਮੁੱਖ ਕਾਰਨ ਤੁਸੀਂ ਕੀ ਸਮਝਦੇ ਹੋ ਕਿ ਤੇ ਨਾ ਇਹਦੇ ਬਾਰੇ ਕੋਈ ਸਰ ਕਿਸੇ ਨਾਲ ਗੱਲਬਾਤ ਕੀਤੀ ਜਾਂ ਕੋਈ ਨਗਰ ਕੌਂਸਲ ਦੇ ਨਾਲ ਜਾਂ ਠੇਕੇਦਾਰ ਨਾਲ?
ਲੈਵਲ ਦੀ ਘਾਟ ਹੈ, ਲੈਵਲ ਸਹੀ ਨਹੀਂ ਕੱਢਿਆ ਉਹਨਾਂ ਨੇ। ਇਹਦੇ ਵਾਸਤੇ ਕੱਲ ਜਈ ਨੂੰ ਬੁਲਾਇਆ ਸੀ। ਜਈ ਕੇ ਪਹਿਲਾਂ ਚਾਰ ਪੰਜ ਫੋਨ ਨਹੀਂ ਚੱਕਿਆ, ਚੱਕਿਆ ਕਹਿੰਦਾ ਮੈਂ ਮੀਟਿੰਗ ਕਰਾਂ, ਬਾਅਦ ਚ ਗੱਲ ਹੋਊ, ਉਹਨੇ ਕੋਈ ਗੱਲ ਨਹੀਂ ਕੀਤੀ। ਇੱਥੇ ਕੱਲ ਪ੍ਰਧਾਨ ਜੀ ਵੀ ਆਏ ਸੀ, ਪ੍ਰਧਾਨ ਜੀ ਨੂੰ ਇਹ ਗੱਲ ਦੱਸਿਆ ਸੀ, ਪ੍ਰਧਾਨ ਜੀ ਸਾਡਾ ਮਕਸਦ ਇਹ ਨਹੀਂ ਵੀ ਅਸੀਂ ਕੋਈ ਕੰਮ ਤੇ ਰੋਕ ਲਾਉਣੀ ਹੈ, ਅਸੀਂ ਪਬਲਿਕ ਦੇ ਨਾਲ ਆ, ਤੁਹਾਡੇ ਪ੍ਰਧਾਨ ਜੀ ਦੇ ਵੀ ਨਾਲ ਹੈ ਵੀ ਸਰ ਕੰਮ ਸਹੀ ਹੋਣੇ ਚਾਹੀਦੇ, ਸਾਨੂੰ ਤਾਂ ਮਤਲਬ ਹੈ। ਸਾਡਾ ਇਹ ਮਤਲਬ ਨਹੀਂ ਵੀ ਅਸੀਂ ਕੰਮ ਚੱਲਦੇ ਨੂੰ ਰੋਕਣਾ ਹੈ ਜਾਂ ਕੰਮ ਵਿਕਾਸ ਹੋ ਰਿਹਾ ਉਹਨੂੰ ਅਸੀਂ ਗਲਤ ਕੰਮ, ਸਾਡਾ ਕੋਈ ਮਤਲਬ ਨਹੀਂ, ਸਾਡੀ ਕੋਈ ਮਨਸਾ ਨਹੀਂ। ਸਾਡੀ ਮਨਸਾ ਵੀ ਜਿਹੜਾ ਕੰਮ ਹੁੰਦਾ ਉਹ ਸਹੀ ਹੋਣਾ ਚਾਹੀਦਾ, ਪਬਲਿਕ ਹਿੱਤ ਦੇ ਵਿੱਚ ਹੋਣਾ ਚਾਹੀਦਾ ਔਰ ਪਬਲਿਕ ਨੂੰ ਖੁਸ਼ ਹੋਣਾ ਚਾਹੀਦਾ ਇੱਥੇ। ਹੁਣ ਆਹ ਦੇਖ ਲਓ ਵੀ ਮੀਂਹ ਕਿੰਨਾ ਪਿਆ, ਪਾਣੀ ਦਾ ਬੁਰਾ ਹਾਲ ਹੈ। ਕੱਲ ਵੀ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ, ਇਹਨਾਂ ਨੇ ਅੱਗੋਂ ਜਾ ਕੇ ਵੀ ਉੱਥੋਂ ਜਾ ਕੇ ਦੇਖੋ ਤੁਸੀਂ, ਉੱਥੋਂ ਜਾ ਕੇ ਆਪਣੇ ਆ ਮਸ਼ੀਨਰੀ ਸਟੋਰ ਤੋਂ ਅੱਗੇ ਜਾ ਕੇ 9-9 ਇੰਚੀ ਚੱਕਦੀ, ਪਾਣੀ ਸਾਰਾ ਉੱਥੇ ਇਸ ਕਰਕੇ ਖੜਾ ਹੈ। ਜਾ ਕੇ ਦੇਖ ਲਓ ਆਪ ਸਭ ਤੁਹਾਡੇ ਸਾਹਮਣੇ ਹੈ।
ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਹੈ ਕਿ ਇੱਥੇ ਲੈਵਲ ਦੀ ਔਰ ਟੈਕਨੀਕਲ ਪ੍ਰੋਬਲਮ ਦੀ
ਟੈਕਨੀਕਲ ਪ੍ਰੋਬਲਮ ਆ, ਕੋਈ ਇੱਥੇ ਜਈ ਨਹੀਂ ਆਇਆ, ਕਿਸੇ ਈਓ ਨੇ ਕਿਤੇ ਆ ਕੇ ਗੇੜਾ ਨਹੀਂ ਮਾਰਿਆ। ਚੱਲਦੇ ਕੰਮ ਤੇ ਪ੍ਰਧਾਨ ਜੀ ਜ਼ਰੂਰ ਆਉਂਦੇ ਹੁੰਦੇ ਆ, ਐਮਸੀ ਬਣਾਉਣੇ ਨਾਲ ਉਹਨਾਂ ਟੀਮ ਵੀ ਇੱਥੇ ਦੇ, ਪਰ ਉਹਨਾਂ ਦਾ ਕੋਈ ਗੇੜਾ ਨਹੀਂ ਮਾਰਿਆ, ਕਿਉਂਕਿ ਟੈਕਨੀਕਲ ਜਿਹੜਾ ਇਹ ਜਈ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਇਹ ਕੰਮ ਕਰਨ ਦੀ, ਵੀ ਮੈਂ ਇੱਥੇ ਆ ਕੇ ਵੇਖਾਂ ਵੀ ਇਹ ਕੰਮ ਕਿਵੇਂ ਹੋ ਰਿਹਾ। ਪਹਿਲਾਂ 72 ਲੱਖ ਦਾ ਠੇਕਾ ਸੀ, ਹੁਣ ਇਹ ਠੇਕਾ ਵਧਾ ਕੇ ਵੀ ਗਿਆ 1 ਕਰੋੜ ਸ਼ਾਇਦ 10 ਲੱਖ ਦਾ ਕੀਤਾ ਗਿਆ। ਮੈਂ ਉਹਦੇ ਚ ਸੂਤਰਾਂ ਤੋਂ ਪਤਾ ਲੱਗਿਆ ਇਹਦਾ ਇੰਨਾ ਠੇਕਾ ਵਧਾਇਆ, ਪਰ ਇਹ ਜਿਹੜਾ ਹੈ ਕੋਈ ਸਹੀ ਤਰ੍ਹਾਂ ਨਾਲ ਪੈਸਾ ਨਹੀਂ ਲੱਗ ਰਿਹਾ।
ਤੁਹਾਨੂੰ ਨਹੀਂ ਲੱਗਦਾ ਜਿਹੜਾ ਫਿਰ ਵਿਕਾਸ ਕਾਰਜਾਂ ਤੇ ਇੰਨਾ ਪੈਸਾ ਖਰਚ ਹੋ ਰਿਹਾ ਹੈ ਤਾਂ ਇਹ ਕਿਤੇ ਨਾ ਕਿਤੇ ਅਜਾਇਆ ਹੀ ਜਾ ਰਿਹਾ ਹੈ?
ਬਗੈਰ ਕੋਈ ਸ਼ੱਕ ਨਹੀਂ ਜੀ, ਜਾਇਆ ਜਾ ਰਿਹਾ, ਕੋਈ ਗੌਰ ਨਹੀਂ ਕਿਸੇ ਦਾ, ਕੋਈ ਸਿਸਟਮ ਹੀ ਨਹੀਂ ਬਣ ਰਿਹਾ। ਪਹਿਲੀ ਗੱਲ ਤਾਂ ਪ੍ਰਧਾਨਗੀ ਦਾ ਸਿਸਟਮ ਹੀ ਉਲਝਿਆ ਪਿਆ ਸਾਰਾ, ਕੋਈ ਕਿੱਧਰ ਨੂੰ ਇੱਕ ਪ੍ਰਧਾਨ ਇੱਕ ਬੰਨਾ, ਸਾਰੇ ਬੰਨ ਨੂੰ ਤਿਆਰੇ ਫਿਰਦੇ ਆ, ਕੋਈ ਮਸਲਾ ਨਹੀਂ ਹੱਲ ਹੁੰਦਾ ਪਿਆ। ਅਸੀਂ ਕਹਿਣਾ ਜਿਹੜਾ ਬਣ ਗਿਆ ਠੀਕ ਹੈ, ਉਹਦੀ ਮਦਦ ਕਰ ਦਿਓ ਵੀ ਕੰਮ ਮੰਡੀ ਦੇ ਕਰਨੇ ਨਾ, ਨਾ ਕਿ ਇਹਦਾ ਹੈ ਨਹੀਂ ਪ੍ਰਧਾਨ ਕੋਈ ਆਪਦੇ ਕੰਮ ਕਰਾ ਦੂਗਾ।
ਜੀ ਜੀ
ਸਾਡਾ ਉਹਦੇ ਨਾਲ ਕੋਈ ਮਕਸਦ ਨਹੀਂ, ਸਾਡਾ ਕੋਈ ਜਿਹੜਾ ਮਰਜ਼ੀ ਪ੍ਰਧਾਨ ਬਣ ਗਿਆ ਸਾਡੀ ਉਹਨੂੰ ਸਲਾਮ ਹੈ, ਸਾਡਾ ਤਾਂ ਮਕਸਦ। ਪਰ ਇਹ ਜਿਹੜਾ ਹੈ ਗਲਤ ਕੰਮ ਹੋ ਰਿਹਾ, ਇਹਨੂੰ ਸਹੀ ਕਰਾਉਣ ਦਾ ਹੱਕ ਬਣਦਾ, ਇਹ ਲੋਕਾਂ ਦਾ ਪੈਸਾ।
ਤਾਂ ਹੁਣ ਤੁਸੀਂ, ਮੈਂ ਸੋਚ ਸਕਦਾ ਕਿ ਜਿਵੇਂ ਕਿ ਕਾਂਗਰਸ ਦਾ ਪ੍ਰਧਾਨ ਹੈ ਤਾਂ ਤੁਸੀਂ ਵਿਰੋਧੀ ਧਿਰ ਦੇ, ਮੈਂ ਕਹਿ ਸਕਦਾ ਕਿ ਵਿਰੋਧੀ ਧਿਰ ਦਾ ਰੋਲ ਨਿਭਾ ਰਹੇ ਹੋ ਔਰ ਤੁਸੀਂ ਸਾਬਕਾ ਪ੍ਰਧਾਨ ਵੀ ਰਹੇ ਹੋ, ਤੁਸੀਂ ਇਹਨਾਂ ਸਮੱਸਿਆਵਾਂ ਨੂੰ ਪੂਰੀ ਤਰ੍ਹਾਂ ਜਾਣਦੇ ਵੀ ਹੋ, ਤਾਂ ਹੁਣ ਤੁਹਾਨੂੰ ਕੀ ਲੱਗਦਾ ਹੈ ਉੱਚ ਅਧਿਕਾਰੀਆਂ ਤੱਕ ਇਸ ਗੱਲ ਨੂੰ ਕਿਸ ਤਰ੍ਹਾਂ ਤੁਸੀਂ ਪਹੁੰਚਾਓਗੇ, ਇਸ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਹੋਣਾ ਚਾਹੀਦਾ?
ਅਸੀਂ ਤਾਂ ਲਿਖਤੀ ਰੂਪ 'ਚ ਭੇਜਾਂਗੇ ਉਹਨਾਂ ਨੂੰ ਸਰਕਾਰ ਲੈ ਕੇ ਵੀ ਇਹ ਜਿਹੜਾ ਜਿੱਥੋਂ ਉੱਥੋਂ ਬੱਸ ਅੱਡੇ ਤੋਂ ਲੈ ਕੇ ਤੁਹਾਡਾ ਕੰਮ ਜਰਾ ਸਹੀ ਨਹੀਂ ਹੋਇਆ, ਇਹਦਾ ਪੱਟ ਕੇ ਪਿੱਛੇ ਤੋਂ ਲੇਵਲ ਕਰਕੇ ਲੈ ਕੇ ਸਹੀ ਬਣਾਓ। ਪਹਿਲਾਂ ਇੱਕ ਠੇਕੇਦਾਰ ਦਾ ਭੱਜ ਗਿਆ, ਦੂਜਾ ਠੇਕੇਦਾਰ ਕੰਮ ਕਰੀ ਜਾਂਦਾ, ਥੱਲੇ ਘੱਗਰ ਸਿਆਨ ਕੱਢੀ ਜਾਂਦਾ, ਇਕੱਲਾ ਪੱਥਰ ਪਾਈ ਜਾਂਦਾ, ਫਾਇਦਾ ਕੀ? ਪਬਲਿਕ ਦਾ ਰੁਪਈਆ, ਇੰਨਾ ਰੁਪਈਆ ਖੇਹ ਖਰਾਬ ਹੋ ਰਿਹਾ। ਆਪਾਂ ਕਿਸੇ ਦਾ ਇਹ ਨਹੀਂ ਵੀ ਕਿਸੇ ਮੁਲਾਜ਼ਮ ਹੋਰ ਕਿਸੇ ਦਾ ਕਸੂਰ ਕੱਢੀ ਨਾ, ਪਰ ਇਹ ਜਿਹੜਾ ਇਹ ਕੰਮ ਹੈ ਟੈਕਨੀਕਲ ਗਲਤ ਹੋ ਰਿਹਾ, ਇਹ ਆ ਕੇ ਜਈ ਨੂੰ ਨਿਗਾਹ ਮਾਰੀ, ਜਈ ਨੂੰ ਖੜ ਕੇ ਚੈੱਕ ਕਰਨਾ ਚਾਹੀਦਾ।
ਤਾਂ ਦੋਸਤੋ, ਤੁਸੀਂ ਦੇਖਿਆ ਕਿ ਇੱਥੇ ਦੁਕਾਨਦਾਰਾਂ ਦੇ ਨਾਲ ਨਾਲ ਸਾਬਕਾ ਪ੍ਰਧਾਨ ਨਗਰ ਕੌਂਸਲ ਦੇ ਪ੍ਰੇਮ ਕੁਮਾਰ ਅਰੋੜਾ ਜੀ ਨੇ ਵੀ ਦੱਸਿਆ ਕਿ ਜਿਹੜਾ ਵੀ ਵਿਕਾਸ ਦਾ ਕੰਮ ਹੋ ਰਿਹਾ ਅਸੀਂ ਉਸ 'ਚ ਕੋਈ ਅੜਿੱਕਾ ਨਹੀਂ ਅੜਾ ਰਹੇ, ਪਰ ਇਹ ਵਿਕਾਸ ਦਾ ਕੰਮ ਟੈਕਨੀਕਲ ਢੰਗ ਨਾਲ ਨਹੀਂ ਹੋ ਰਿਹਾ ਔਰ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ।
ਹਾਂਜੀ ਭਰਾ ਜੀ,
ਕੀ ਹਾਲ ਹੈ ਢਿੰਗੜਾ ਸਾਹਿਬ?
ਠੀਕ ਹੈ ਜੀ।
ਇੱਕ ਢਿੰਗੜਾ ਸਾਹਿਬ, ਮਾਲ ਰੋਡ ਤੇ ਜਿੱਥੇ ਨਵੀਆਂ ਟਾਈਲਾਂ ਲੱਗੀਆਂ ਤੇ ਉੱਥੇ ਪਾਣੀ ਫੇਰ ਵੀ ਖੜ ਗਿਆ ਜੀ,
ਹਾਂਜੀ ਹਾਂਜੀ।
ਉਹਦਾ ਕੀ ਰੀਜ਼ਨ ਕੀ ਰਿਹਾ ਜੀ?
ਨਹੀਂ, ਉਹਦਾ ਰੀਜ਼ਨ ਇਹੀ ਹੈ, ਹੋਰ ਕੁਝ ਨਹੀਂ, ਵੀ ਜਿਹੜੇ ਸੀਵਰ ਹੈ ਨਾ, ਸੀਵਰਾਂ ਦੇ ਵਿੱਚ ਖਾਸ ਤੌਰ ਤੇ ਜਿਹੜਾ ਮਾਲ ਰੋਡ ਤੇ ਬੱਸ ਸਟੈਂਡ ਤੇ ਜਿਹੜਾ ਆਪਣਾ ਗਊਸ਼ਾਲਾ ਕੋਲੇ ਸੀਵਰ ਹੈ, ਇਹਨਾਂ ਦੇ ਵਿੱਚ ਗਾਰ ਜੰਮੀ ਹੋਈ ਹੈ ਬਹੁਤ ਜ਼ਿਆਦਾ।
ਅੱਛਾ,
ਇਹ ਸਕਸ਼ਨ ਮਸ਼ੀਨ ਨਾਲ ਵੈਸੇ ਤਾਂ ਅਸੀਂ ਕੋਸ਼ਿਸ਼ ਕੀਤੀ ਹੈ, ਹਰ ਰੋਜ਼ ਹੀ ਚਲਾਉਂਦੇ ਹਾਂ, ਰੋਜ਼ ਹੀ ਪ੍ਰੋਬਲਮ ਆਉਂਦੀ ਹੈ। ਜਦੋਂ ਤੱਕ ਇਹ ਪ੍ਰੋਪਰ ਮਸ਼ੀਨ ਨਾਲ ਨਹੀਂ ਨਾ ਗਾਰ ਨਿਕਲ ਜਾਂਦੀ, ਕਿਉਂਕਿ ਹੁਣ ਬੰਦੇ ਦਾ ਵੜਨਾ ਅੰਦਰੋਂ ਬੰਦ ਕੀਤਾ ਹੋਇਆ।
ਠੀਕ ਹੈ,
ਅੱਗੇ ਤਾਂ ਬੰਦੇ ਅੰਦਰ ਵੜ ਜਾਂਦੇ ਸੀ, ਉਹ ਬਾਲਟੀਆਂ ਨਾਲ ਜਾਂ ਸਿਸਟਮ ਨਾਲ ਕੱਢ ਦਿੰਦੇ ਸੀ ਗਾਰ ਨੂੰ। ਹੁਣ ਉਹ ਮਸ਼ੀਨ ਹੈ, ਉਹ ਕਮੇਟੀ ਕੋਲ ਇੱਦਾਂ ਦੀ ਮਸ਼ੀਨ ਹੈ ਨਹੀਂ, ਉਹ ਨਵੀਂ ਮੰਗਾਈ ਹੈ, ਇੱਕ ਦੋ ਦਿਨਾਂ ਦੇ ਵਿੱਚ ਆਉਣ ਵਾਲੀ ਹੈ।
ਠੀਕ ਹੈ। ਤੇ ਨਹੀਂ, ਉਹ ਕਹਿ ਰਹੇ ਆ ਕਿ ਵੀ ਕੋਈ ਟੈਕਨੀਕਲ ਪ੍ਰੋਬਲਮ ਹੈ, ਵੀ ਇਹ ਟਾਈਲਾਂ ਅਸੀਂ ਕਹੀਆਂ ਸੀਗਾ ਵੀ ਇਹਦਾ ਲੈਵਲ ਨੀਵਾਂ ਰੱਖਿਆ ਹੋਇਆ ਤਾਂ ਕਰਕੇ ਪ੍ਰੋਬਲਮ ਹੈ।
ਨਹੀਂ, ਉਹ ਸਾਰੀ ਮਾਲ ਰੋਡ 'ਤੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਕਿਸੇ ਮਾੜੀ ਮੋਟੀ ਥਾਂ 'ਤੇ ਇੱਕ ਅੱਧੀ ਤੇ ਕੋਈ ਹੋ ਸਕਦੀ ਹੈ, ਕਿਉਂਕਿ ਲੰਬਾ ਕੰਮ ਹੈ। ਉਹ ਜਦੋਂ ਤੱਕ ਆਪਣਾ ਕੰਮ ਕੰਪਲੀਟ ਹੋਊਗਾ, ਥੋੜ੍ਹੇ ਦਿਨਾਂ 'ਚ, 10 ਦਿਨਾਂ 'ਚ, ਹਫ਼ਤੇ 10 ਦਿਨਾਂ 'ਚ ਕੰਪਲੀਟ ਹੋ ਰਿਹਾ ਹੈ। ਜੇ ਕੋਈ ਮਾੜੀ ਮੋਟੀ ਕਿਸੇ ਜਗ੍ਹਾ 'ਤੇ ਹੋਊਗੀ ਤਾਂ ਉਹ ਦੁਬਾਰਾ ਕਰਵਾ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਠੀਕ।
ਹਾਂਜੀ ਹਾਂਜੀ।
ਹੈਲੋ।
ਹੈਲੋ।
ਹਾਂਜੀ।
ਇੱਕ ਇਹ ਮਾਲ ਰੋਡ ਦੇ ਉੱਪਰ ਜਿਹੜੀਆਂ ਨਵੀਆਂ ਟਾਈਲਾਂ ਲੱਗੀਆਂ ਜੀ, ਤੇ ਉਹ ਉੱਥੇ ਦੁਕਾਨਦਾਰ ਕਹਿ ਰਹੇ ਕਿ ਪਾਣੀ ਬਹੁਤ ਬੁਰੇ ਤਰ੍ਹਾਂ ਨਾਲ ਖੜਾ ਹੈ, ਬਹੁਤ ਪ੍ਰੋਬਲਮ ਆ ਰਹੀ ਹੈ। ਉਹ ਕਹਿੰਦੇ ਵੀ ਟੈਕਨੀਕਲੀ ਕੋਈ ਇੱਥੇ ਪ੍ਰੋਬਲਮ ਹੈ ਵੀ ਇਹਦਾ ਲੈਵਲ ਨਹੀਂ ਸਹੀ ਕੀਤਾ ਗਿਆ।
ਕੋਈ ਨਹੀਂ, ਹਲੇ ਨਾ ਕੰਮ ਚੱਲ ਰਿਹਾ, ਹਜੇ ਜੋ ਹੋ ਗਿਆ ਠੀਕ ਤੇ ਕੰਪਲੀਟ ਕਰ ਦੇਖਾਂਗੇ, ਤੇ ਜਿਹੜਾ ਪਾਣੀ ਪੂਣੀ ਉਹ ਨਿਕਲ ਜੂ, ਰੋਡ ਵਾਲੀਆਂ ਦੀਆਂ ਲੱਗੀ ਜਾਂਦੀਆਂ, ਜਿਹੜੀ ਲੱਗੀ ਜਾਂਦੀਆਂ ਚੱਲੀ ਜਾਂਦੇ।
ਨਹੀਂ ਨਹੀਂ ਨਹੀਂ
ਉਹ ਮੀਂਹ ਕਰਕੇ ਪਾਣੀ ਘਟ ਰਿਹਾ।
ਜਿਹੜੀਆਂ ਟਾਈਲਾਂ ਲੱਗ ਚੁੱਕੀਆਂ ਜਿੱਥੇ ਕਿ ਸਾਰਾ
ਹਾਂਜੀ, ਫਿਰ ਉਹ ਕੰਮ ਦਾ ਸਾਰਾ ਕੰਪਲੀਟ ਹੋਣ ਤੋਂ ਬਾਅਦ ਹੀ ਪੂਰਾ ਹੁੰਦਾ ਨਾ ਜੀ। ਵਿੱਚ ਅੱਧੇ ਅੱਧੇ ਥਾਂ ਰੋਕੀ ਹੋਣੀ ਆ, ਅੱਧੀ ਥਾਂ ਬੰਦ ਹੋਣਗੀਆਂ ਪਾਈਪਾਂ ਜੀ, ਅੱਧੀ ਥਾਂ ਲੱਗੀਆਂ ਨਹੀਂ ਹੋਣੀਆਂ। ਠੀਕ ਹੈ ਨੀ? ਉਹ ਸਾਰਾ ਪ੍ਰੋਪਰ ਇੱਕ ਕਰਕੇ ਫੇਰ ਸੈਟਿੰਗ ਹੋਊਗੀ ਲੈਵਲ ਦੀ, ਫੇਰ ਹੀ ਬਣੂਗਾ ਸਾਰਾ ਜਦੋਂ ਪੂਰਾ ਹੋ ਜਾਊਗਾ ਰੋਡ।
ਠੀਕ ਠੀਕ ਠੀਕ।
ਹਾਂਜੀ।
ਕੀ ਕਹਿੰਦੇ ਹਨ? ਤੁਸੀਂ ਦੇਖ ਰਹੇ ਸੀ thank you channel. ਇਸ ਤਰ੍ਹਾਂ ਹੀ ਇਹਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਮੈਂ ਤੁਹਾਡੇ ਰੂਬਰੂ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਕਰਵਾਉਂਦਾ ਰਵਾਂਗਾ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।